ਜੈ ਸ਼ੰਕਰ ਜੀ।
ਮੇਰੇ ਨਾਲ ਫੋਨ ਲਾਈਨ ਤੇ ਜਾਗਦਾ ਜ਼ਮੀਰ ਦੇ ਮੁੱਖ ਸੇਵਾਦਾਰ ਸ਼ੁਬਾਸ਼ ਸਹਿਗਲ ਜੀ। ਸਹਿਗਲ ਜੀ, ਅੱਜ ਦਾ ਕੀ ਅਪਡੇਟ ਹੈ ਇੰਪਰੂਵਮੈਂਟ ਟਰਸਟ ਤੋਂ? ਕਿਉਂਕਿ ਕੱਲ੍ਹ ਉੱਥੇ ਸਨਾਟਾ ਪਸਰਿਆ ਸੀ, ਇੰਜੀਨੀਅਰਿੰਗ ਬ੍ਰਾਂਚ ਕੋਈ ਵੀ ਅਧਿਕਾਰੀ ਉੱਥੇ ਮੌਕੇ ਤੇ ਨਹੀਂ ਮਿਲਿਆ, ਕੁਝ ਤਾਂ ਸਸਪੈਂਡ ਹੋ ਗਏ, ਜਿਹੜੇ ਕੰਮਕਾਰ ਦੇ ਉੱਤੇ ਨੇ ਕਾਰਜਭਾਰ ਵੇਖ ਰਹੇ, ਉਹ ਕੋਈ ਕਹਿ ਰਿਹਾ ਮੀਟਿੰਗ ਤੇ ਹੈ, ਜਦ ਕਿ ਉੱਥੇ ਇਕੱਤੀ ਤਰੀਕ O T S scheme ਸੀ, ਲਾਸਟ ਦਿਨ ਸੀਗਾ ਕੱਲ੍ਹ, ਕਿ ਲੋਕ ਪੈਸਾ ਆਪਣਾ ਦੇ ਕੇ ਜਿਹੜਾ ਵਨ ਟਾਈਮ ਸੈਟਲਮੈਂਟ ਸਕੀਮ ਸੀ, ਆਪਣਾ ਜਿਹੜਾ ਮਾਲਕਾਨਾ ਹੱਕ ਲੈ ਸਕਦੇ, ਆਪਣੀਆਂ ਜ਼ਮੀਨ ਜਾਇਦਾਦਾਂ ਸਿੱਧੀਆਂ ਕਰ ਸਕਦੇ ਨੇ। ਤਾਂ ਅੱਜ ਦਾ ਕੀ ਉੱਥੋਂ ਤੁਹਾਨੂੰ ਮਾਹੌਲ ਨਜ਼ਰ ਆਇਆ?
ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਤੇ ਜੈ ਸ਼ੰਕਰ, ਸਾਰਿਆਂ ਵਾਸਤੇ ਨਵਾਂ ਸਾਲ ਖੁਸ਼ੀਆਂ ਨਾਲ ਭਰਿਆ ਹੋਵੇ। ਅੱਜ ਜੋ ਮੇਰੇ ਭਰੋਸੇਯੋਗ ਸੂਤਰਾਂ ਨੇ ਮੈਨੂੰ ਹਵਾਲੇ ਤੋਂ ਖਬਰ ਆਈ ਹੈ, ਮੈਂ ਹੈਦਰਾਬਾਦ ਹਾਂ, ਸਾਰੇ ਸ਼ਹਿਰ ਨੂੰ ਪਤਾ ਹੈ, ਸਾਰੇ ਪੰਜਾਬ ਨੂੰ ਪਤਾ ਹੈ, ਔਰ ਮੈਨੂੰ ਭਰੋਸੇਯੋਗ ਸੂਤਰਾਂ ਤੋਂ ਖਬਰ ਆਈ ਵੀ ਕੁਝ ਇੰਜੀਨੀਅਰਸ ਤੇ ਕੁਝ ਅਧਿਕਾਰੀ ਜਿਹੜੇ ਸਸਪੈਂਡ ਹੋਏ ਆ, ਜਿਨ੍ਹਾਂ ਦਾ ਜਿੰਮਾ ਬਣਦਾ ਸੀ ਵੀ ਲੋਕਲ ਬੋਡੀ ਹੈੱਡ ਆਫਿਸ ਅੱਜ ਉੱਥੇ ਹਾਜ਼ਰ ਹਾਜ਼ਰ ਹੁੰਦੇ, ਉੱਥੇ ਆਪਣੀ ਰਿਪੋਰਟ ਦਿੰਦੇ, ਉਹ ਇੱਥੇ ਦੇਖੇ ਗਏ ਆ ਔਰ ਫਾਈਲਾਂ ਨਾਲ ਛੇੜਛਾੜ ਕਰ ਰਹੇ ਸੀ। ਅਸੀਂ ਉਹਨਾਂ ਨੂੰ ਉਸ ਵੇਲੇ ਉੱਥੇ ਸਾਡੇ ਜਿਹੜੇ ਸੋਰਸਿਸ ਸੀ ਉਹਨਾਂ ਨੇ ਇਹਨਾਂ ਨੂੰ ਮਨਾ ਵੀ ਕੀਤਾ, ਪਰ ਇਹ ਬਾਜ ਨਹੀਂ ਆਏ। ਅਸੀਂ ਉਸ ਵੇਲੇ ਲਾਈਵ ਹੋਏ, ਲਾਈਵ ਹੋ ਕੇ ਮੀਡੀਆ ਤੇ ਪਾਇਆ ਔਰ ਉਸ ਤੋਂ ਬਾਅਦ ਅਸੀਂ ਐਸਐਸਪੀ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਫੋਨ ਕਰਕੇ ਉਹਨਾਂ ਨੂੰ, ਉਹਨਾਂ ਦੇ ਫੋਨ ਨੰਬਰ ਤੇ ਜਿਹੜੇ ਐਸਐਸਪੀ ਮਾਨਯੋਗ ਆਏ ਨੇ, ਬਹੁਤ ਵਧੀਆ ਹੈ, ਉਹਨਾਂ ਬੜੇ ਸੋਹਣੇ ਤਰੀਕੇ ਨਾਲ ਸਾਡੀ ਗੱਲਬਾਤ ਸੁਣੀ ਔਰ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਵੀ ਜਿਹੜੇ ਅੱਜ ਇੰਪਰੂਵਮੈਂਟ ਟਰਸਟ ਦੇ ਸੱਤ ਅਧਿਕਾਰੀ ਜਿਹੜੇ ਸਸਪੈਂਡ ਹੈ, ਉਹਨਾਂ ਦੀ ਮੋਬਾਈਲ ਲੋਕੇਸ਼ਨ ਕਢਾਈ ਜਾਵੇ, ਉਹ ਅੱਜ ਕਿੱਥੇ ਪ੍ਰੈਜ਼ੈਂਟ ਹੈ, ਤੇ ਇਸ ਤੋਂ ਇਲਾਵਾ ਇੰਪਰੂਵਮੈਂਟ ਟਰਸਟ ਦੇ ਜਿਹੜੇ ਕੈਮਰੇ ਲੱਗੇ ਆ ਉਹਦੀ ਸੀਸੀਟੀਵੀ ਫੁਟੇਜ ਕਢਾਈ ਜਾਵੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ।
ਮਤਲਬ ਤੁਹਾਡੇ ਕਹਿਣ ਮੁਤਾਬਕ ਉੱਥੋਂ ਦਾ D V R ਕਬਜ਼ੇ 'ਚ ਲੈ ਕੇ ਜਾਂਚ ਕੀਤੀ ਜਾਵੇ ਕਿ ਕੀ ਕੀ ਉੱਥੇ ਅੱਜ ਹਲਚਲ ਹੋਈ ਹੈ।
ਬਿਲਕੁਲ ਇਮੀਡੀਏਟਲੀ ਲੈਣਾ ਚਾਹੀਦਾ ਜੀ, ਬੜਾ ਵੱਡਾ ਮਾਮਲਾ, ਭ੍ਰਿਸ਼ਟਾਚਾਰ ਦਾ ਮਾਮਲਾ ਹੈ ਔਰ ਇਹਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਹੈ ਉਹਨਾਂ ਦੀਆਂ ਫਾਈਲਾਂ ਜਿਹੜੀਆਂ ਹੈਗੀਆਂ ਉਹ ਸਾਰੀਆਂ ਉੱਥੇ ਪਈਆਂ ਔਰ ਉਹ ਫਾਈਲਾਂ ਗਾਇਬ ਕਰ ਰਹੀਆਂ। ਸਿਰਫ ਬਵੰਜਾ ਕਰੋੜ ਅੱਸੀ ਲੱਖ ਦਾ ਘੁਟਾਲਾ ਨਹੀਂ ਹੈਗਾ, ਹੋਰ ਵੀ ਬੜੇ ਘੁਟਾਲੇ ਹੋਏ ਆ ਜਿਹੜੇ ਜਾਗਦਾ ਮੀਰ ਅਗਲੇ ਮਹੀਨੇ ਤੋਂ ਪਹਿਲਾਂ ਪਹਿਲਾਂ ਜੱਗ ਜ਼ਾਹਿਰ ਕਰੇਗਾ।
ਠੀਕ,
ਆਰਟੀਆਂ ਪਾਈਆਂ ਔਰ ਇਹਨਾਂ ਕੋਲ ਜਵਾਬ ਮੰਗੇ ਆ, ਇਹ ਕੋਈ ਨਾ ਕੋਈ ਦੇਣਗੇ। ਬੜੇ ਵੱਡੇ ਲੈਵਲ ਤੇ ਕਰਪਸ਼ਨ ਹੋਈ ਏ,
ਪਰ ਇਹ ਤਾਂ ਜਵਾਬ ਦਿੰਦੇ ਨਹੀਂ ਹੈ ਜੀ ਕਿਸੇ ਵੀ ਗੱਲ ਦਾ। ਬੜੇ ਆਰਟੀ ਐਕਟਿਵਿਸਟ ਰੋਂਦੇ ਨੇ ਕਿ ਮੈਂ ਅਸੀਂ ਇਹ ਜਵਾਬ ਹੀ ਨਹੀਂ ਦਿੰਦੇ, ਅਪੀਲ ਤੱਕ ਪੈ ਜੇ ਤਾਂ ਨਹੀਂ ਦਿੰਦੇ, ਬੜੇ ਬਹਾਨੇ ਇਹਨਾਂ ਕੋਲ।
ਇਹ ਕਰਪਟ ਹੈ। ਇਸ ਤਰ੍ਹਾਂ ਹੀ ਜੀ ਇੱਕ ਹੀ ਦੋ ਸਾਲ ਤੋਂ ਲੱਗੇ ਆ, ਦੋ ਹਜ਼ਾਰ ਤੇਈ ਤੋਂ, ਉਹਦੇ ਚ ਜੇਈ ਜਸਬੀਰ ਸਿੰਘ ਨੇ ਤੇ ਜਿਹੜੇ ਐਕਸੀਐਨ ਹੈਗੇ ਆ ਰਵੀ ਰਵੀ ਜੀ, ਇਹਨਾਂ ਬੜੇ ਵੱਡੇ ਲੈਵਲ ਤੇ ਕਰਪਸ਼ਨ ਕੀਤੀ ਹੈ। ਦੋ ਸਾਲ ਹੋ ਗਏ ਕਿ ਸਾਨੂੰ ਨਿਆਂ ਨਹੀਂ ਦੇ ਰਹੇ ਔਰ ਡੀਸੀ ਦਫ਼ਤਰ ਵੀ ਅਸੀਂ ਧੱਕੇ ਖਾ ਖਾ ਕੇ ਮਤਲਬ ਹੋ ਗਏ ਆ। ਹੁਣ ਅਸੀਂ ਹਾਈ ਕੋਰਟ ਰਿਟਾਂ ਪਾਵਾਂਗੇ ਇਹਨਾਂ ਖਿਲਾਫ, ਜਿਹੜੇ ਇੱਕ ਆਪਣੀ ਬਿਗਲ ਬਿਗਲ ਵਜਾਤਾ ਜਾਗਦਾ ਮੀਰ ਨੇ। ਔਰ ਚਲੋ ਮੈਨੂੰ ਵੀ ਇੰਨੀ ਪਹਿਲਾਂ ਸਮਝ ਨਹੀਂ ਸੀ।
ਨਹੀਂ, ਆਖਿਰ ਆਖਿਰ ਤੁਸੀਂ ਮੰਨਦੇ ਹੋ ਕਿ ਮਤਲਬ ਇਨਸਾਫ ਹਾਈ ਕੋਰਟ 'ਚੋਂ ਹੀ ਮਿਲਦਾ? ਇਹ ਜਿਹੜੀ ਐਗਜ਼ੀਕਿਊਟਿਵ ਹੈ ਇਹ ਕੀ ਕਰਦੀ ਫਿਰਦੀ? ਬਸ ਇਹ ਤਨਖਾਹਾਂ ਲੈਣ ਨੂੰ ਤੇ ਕਰਪਸ਼ਨ ਕਰਨ ਨੂੰ ਹੀ ਬੈਠੀ ਹੈ।
ਇਹ ਬੇਈਮਾਨ ਚੋਰ ਠੱਗ ਬਸ ਸਾਡੀ ਪੰਜਾਬ ਦੀ ਜਨਤਾ ਦਾ ਖੂਨ ਚੂਸਦੇ ਪਏ ਆ। ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਇੰਪਰੂਵਮੈਂਟ ਟਰਸਟਾਂ ਪੰਜਾਬ ਦੀਆਂ ਸਾਰੀਆਂ ਭੰਗ ਕਰ ਦਿਓ, ਕਿਉਂਕਿ ਸਭ ਤੋਂ ਜ਼ਿਆਦਾ ਕਰਪਸ਼ਨ ਜਿਹੜੀ ਹੈਗੀ ਹੈ ਇੰਪਰੂਵਮੈਂਟ ਟਰਸਟਾਂ 'ਚ ਹੈਗੀ ਹੈ। ਜਿਹੜੇ ਇਹ ਕਿਸੇ ਨੂੰ ਨਿਆਂ ਨਹੀਂ ਦਿੰਦੇ, ਪਰ ਸਾਨੂੰ ਨਿਆਂ ਲੈਣਾ ਆ ਗਿਆ। ਅਸੀਂ ਜਿਹੜੀਆਂ ਵੀ ਇਹਨਾਂ ਦੀਆਂ ਸ਼ਿਕਾਇਤਾਂ ਵਿਜੀਲੈਂਸ ਨੂੰ ਕੀਤੀਆਂ ਔਰ ਵਿਜੀਲੈਂਸ ਤੋਂ ਵੀ ਜਾਂਚ ਕਰਾਵਾਂਗੇ। ਜਿੱਥੇ ਸਾਨੂੰ ਇਨਸਾਫ ਨਹੀਂ ਮਿਲੇਗਾ, ਉੱਥੇ ਅਸੀਂ ਜਿਹੜਾ ਹੈਗਾ ਹਾਈ ਕੋਰਟ ਦਾ ਰੁਖ ਅਪਣਾਵਾਂਗੇ। ਸਾਡਾ ਜਿੱਥੇ ਵੀ ਸਾਡੀ ਸ਼ਿਕਾਇਤ ਹੈ, ਉਹਦਾ ਕੋਈ ਨਾ ਕੋਈ ਨਿਵਾਰਨ ਹੋਏਗਾ, ਨਹੀਂ ਤੇ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਇਆ ਜਾਏਗਾ। ਉਸ ਤੋਂ ਇਲਾਵਾ ਜਾਗਦਾ ਜ਼ਮੀਰ ਇੱਕ ਬੇਨਤੀ ਕਰਦਾ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਨਵੇਂ ਸਾਲ ਤੇ ਉਹਨਾਂ ਪਹਿਲਾਂ ਬਹੁਤ ਸੋਹਣਾ ਤੋਹਫਾ ਦਿੱਤਾ ਭ੍ਰਸ਼ਟਾਚਾਰ ਦੇ ਖਿਲਾਫ, ਪਰ ਮੈਂ ਇੱਕ ਬੇਨਤੀ ਕਰਦਾ ਮਾਨ ਸਾਹਿਬ, ਸਿਰਫ ਸਸਪੈਂਸ਼ਨ ਆਰਡਰ ਜਿਹੜੇ ਹੈਗੇ ਆ ਉਹ ਕੋਈ ਨਿਆਂ ਨਹੀਂ ਹੈਗਾ। ਜਿੰਨਾ ਬਵੰਜਾ ਬਵੰਜਾ ਕਰੋੜ ਦੇ ਟੈਂਡਰ ਹੈ, ਜਿੰਨਾ ਘੁਟਾਲੇ ਕੀਤੇ ਆ, ਉਹਨਾਂ ਨੂੰ ਸਸਪੈਂਡ ਨਹੀਂ, ਉਹਨਾਂ ਦੇ ਬਣਦੀ ਐਫ ਆਈ ਆਰ ਕਰੋ।
ਪਰ ਅੰਮ੍ਰਿਤਸਰ ਦੇ ਵਿਜੀਲੈਂਸ ਦੇ ਐਸਐਸਪੀ ਜਿਹੜੇ ਨਵਨਿਯੁਕਤ ਦੇ ਹਰਪ੍ਰੀਤ ਸਿੰਘ ਆਈਪੀਐਸ, ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਸਾਡੇ ਕੋਲ ਤੇ ਟੈਂਡਰ ਘੁਟਾਲੇ ਸੰਬੰਧੀ ਕੋਈ ਸ਼ਿਕਾਇਤ ਹੀ ਨਹੀਂ ਅਜੇ ਤੱਕ, ਨਾ ਕੋਈ ਜਾਂਚ ਚੱਲ ਰਹੀ ਹੈ ਫਿਲਹਾਲ। ਇਹ ਤਾਂ ਉਹਨਾਂ ਦਾ ਇੰਟਰਨਲ ਮੈਟਰ, ਉੱਥੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਸ ਆਧਾਰ ਤੇ ਇਹ ਮਤਲਬ ਕਿ ਕਾਰਵਾਈ ਹੋਈ ਹੈ ਸਸਪੈਂਸ਼ਨ ਦੀ ਇੰਜੀਨੀਅਰਸ ਦੇ ਖਿਲਾਫ।
ਚਲੋ ਇਹ ਉਹ ਬਿਲਕੁਲ ਸਹੀ ਹੈ, ਜਿਹੜੀ ਇਹ ਜਾਂਚ ਹੈ ਮੁਹਾਲੀ ਚੱਲ ਰਹੀ ਹੈ। ਸਾਡੀ ਜਿਹੜੀ ਕੰਪਲੇਂਟ ਸੀ ਮੁਹਾਲੀ ਐਸਐਸਪੀ, ਉਹ ਸੌਰੀ ਮੁਹਾਲੀ ਡੀਜੀਪੀ ਵਿਜੀਲੈਂਸ ਨੂੰ ਦਿੱਤੀ ਗਈ ਹੈ ਬਿਊਰੋ ਨੂੰ, ਔਰ ਉਹ ਉੱਥੇ ਹੀ ਚੱਲਦੀ ਪਈ ਜਾਂਚ। ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਐਸਐਸਪੀ ਜਿਹੜੇ ਵਿਜੀਲੈਂਸ ਦੇ ਅੰਮ੍ਰਿਤਸਰ ਦੇ ਨਵੇਂ ਆਏ ਆ, ਉਹ ਬਿਲਕੁਲ ਆਪਣੀ ਗੱਲ ਤੇ ਸਹੀ ਹੈ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਪਹਿਲਾਂ ਮੇਰੀ ਬੇਨਤੀ ਜਿਹੜੀ ਹੈਗੀ ਹੈ ਉਹ ਜਨਤਾ ਦੀ ਕਚਹਿਰੀ 'ਚ ਜ਼ਰੂਰ ਪੇਸ਼ ਕੀਤੀ ਜਾਏ, ਮਾਨਯੋਗ ਭਗਵੰਤ ਸਿੰਘ ਮਾਨ ਜੀ ਨੂੰ ਜ਼ਰੂਰ ਦੇਖੀ ਜਾਏ, ਉੱਥੇ ਤੱਕ ਆਵਾਜ਼ ਪਹੁੰਚਣੀ ਚਾਹੀਦੀ ਮੇਰੀ ਮਾਨ ਸਾਹਿਬ ਤੱਕ। ਮਾਨ ਸਾਹਿਬ, ਸੇਵਾਦਾਰ ਜਾਗਦਾ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਹੈ, ਜਿਹੜੇ ਵੀ ਕਰਪਸ਼ਨ ਦੇ ਵਿੱਚ ਦੋਸ਼ੀ ਪਾਏ ਗਏ ਆ, ਉਹਨਾਂ ਨੂੰ ਸਸਪੈਂਡ ਕਰਨ ਨਾਲ ਕਰਪਸ਼ਨ ਖਤਮ ਨਹੀਂ ਹੋਣੀ। ਉਹਨਾਂ ਨੂੰ ਉਹਨਾਂ ਨੂੰ ਡਿਸਮਿਸ ਕਰੋ, ਉਹਨਾਂ ਦੀਆਂ ਸੇਵਾਵਾਂ ਰੱਦ ਕਰੋ। ਉਸ ਤੋਂ ਇਲਾਵਾ ਉਹਨਾਂ ਉੱਤੇ ਐਫ ਆਈ ਆਰ ਕਰੋ, ਵਿਜੀਲੈਂਸ ਦੀ ਐਫ ਆਈ ਆਰ ਕਰੋ ਤੇ ਉਹਨਾਂ ਨੂੰ ਜੇਲ੍ਹ ਦਾ ਰਸਤਾ ਦਿਖਾਓ। ਜੇਕਰ ਇੰਝ ਹੀ ਸਸਪੈਂਡ ਕਰਦੇ ਰਹਾਂਗੇ, ਮਹੀਨੇ ਦੋ ਮਹੀਨੇ ਬਾਅਦ ਇਹ ਫਿਰ ਬਹਾਲ ਆ ਜਾਂਦੇ ਆ।
ਨਹੀਂ, ਪਰ ਇਹ ਤੇ ਟਰਸਟ, ਮੇਰੇ ਕੋਲ ਕਈ ਮੈਟਰ ਨੇ ਟਰਸਟ ਦੇ ਅਧਿਕਾਰੀ ਦੇ ਜਿਹੜੇ ਉੱਤੇ ਜਿਹੜੇ ਡਾਇਰੈਕਟਰ ਦਫ਼ਤਰ ਸਾਰੇ ਬੈਠੇ ਨੇ ਲੋਕਲ ਬਾਡੀ ਭਵਨ, ਉਹ ਤੇ ਮਿਹਰਬਾਨ ਇੰਨੇ ਕਿ ਇਹਨਾਂ ਕੋਲ ਬਸ ਇੱਕ ਸ਼ਿਕਾਇਤ ਜਿਹੜੀ ਹੋਈ ਸਾਬਤ ਹੋ ਗਈ, ਰਿਕਵਰੀ ਕਰਾਈ ਤੇ ਬਾਕੀ ਜਿਹੜਾ ਮਾਮਲਾ ਸੁਸਤ ਹੈ, ਫਾਈਲਾਂ ਢੱਕੀਆਂ, ਉਹ ਉਤਰਾਂ ਦੀਆਂ ਉਤਰਾਂ ਰਹਿੰਦੀਆਂ।
ਕਰੋੜਾਂ
ਕਿਉਂਕਿ ਹੈ ਇੰਪਰੂਵਮੈਂਟ ਟਰਸਟ ਦੇ ਕਲਰਕ ਤੋਂ ਲੈ ਕੇ ਉੱਤੇ ਡਾਇਰੈਕਟਰ ਸੈਕਟਰੀ ਤੱਕ ਇਹ ਕਹਿੰਦੇ ਕਿ ਸਾਰਾ ਕਰਪਸ਼ਨ ਦਾ ਮਾਲ ਉੱਪਰ ਤੱਕ ਜਾਂਦਾ।
ਸਾਰੇ ਉੱਪਰ ਡਾਇਰੈਕਟਰ ਜਿਹੜੇ ਹੈਗੇ ਆ, ਜਿਹੜੇ ਲੋਕਲ ਬੋਡੀ ਸੈਕਟਰੀ ਹੈਗੇ ਆ, ਜਿਹੜੇ ਹੋਰ ਵੀ ਬੈਠੇ ਆ, ਇਹ ਸਭ ਭਾਈਵਾਲ ਹੈਗੇ ਆ, ਇਹ ਪਾਪ ਦੀ ਹੱਟੀਆਂ ਚਲਾ ਰਹੇ ਆ। ਜਾਗਦਾ ਜ਼ਮੀਰ ਲੰਬੇ ਸਮੇਂ ਤੱਕ ਇਹਨਾਂ ਦੀਆਂ ਪਾਪ ਦੀਆਂ ਹੱਟੀਆਂ ਨਹੀਂ ਚੱਲਣ ਦੇਗਾ।
ਪਰ ਬਦਲਾਵ ਦੀ ਸਰਕਾਰ ਦੇ ਵਿੱਚ ਪਾਪ ਦੀਆਂ ਹੱਟੀਆਂ ਹੱਟੀਆਂ ਕਿਉਂ ਨਹੀਂ ਬੰਦ ਹੋ ਰਹੀਆਂ? ਕਾਂਗਰਸ ਵੇਲੇ ਚੱਲਦੀਆਂ ਰਹੀਆਂ, ਅਕਾਲੀ ਦਲ ਭਾਜਪਾ ਦੀ ਸਰਕਾਰ ਵੇਲੇ ਵੀ ਰੱਜ ਕੇ ਚੱਲੀਆਂ, ਤੇ ਪਰ ਇਸ ਜਿਹੜੀ ਮਾਨ ਸਰਕਾਰ ਹੈ ਇਸ ਵੇਲੇ ਤੇ ਲੋਕਾਂ ਨੂੰ ਮਤਲਬ ਕਿ ਇੱਕ ਵੱਡਾ ਮੈਂਡੇਟ ਦਿੱਤਾ ਸੀ ਇਹਨਾਂ ਦੇ ਹੱਕ 'ਚ, ਪਾਪ ਦੀਆਂ ਹੱਟੀਆਂ ਬੰਦ ਕਰਨ ਕੀ ਅੜਚਨ ਆ ਰਹੀ ਹੈ?
ਦੇਖੋ ਭਗਵੰਤ ਸਿੰਘ ਮਾਨ, ਦੇਖੋ ਜੀ, ਸਾਰੇ ਮਾਇਆ ਲੋਭੀ ਹੋ ਗਏ ਆ, ਅਫਸਰ, ਲੀਡਰ ਸਭ ਚੋਰ ਕੁੱਤੀ ਰਲ ਗਏ ਨੇ। ਇਹਨਾਂ ਨੂੰ ਜਨਤਾ ਦੀ ਭਲਾਈ ਨਾਲ ਕੁਝ ਨਹੀਂਗਾ, ਇਹ ਜੇਬਾਂ ਭਰਦੇ ਪਏ ਆ। ਪਰ ਹੁਣ ਸਮਾਂ ਆ ਗਿਆ ਹੈ, ਜਾਗਦਾ ਜ਼ਮੀਰ ਜਨਤਾ ਨੂੰ ਅਵੇਅਰ ਕਰ ਰਿਹਾ ਪੰਜਾਬ ਦੀ। ਜਿੱਥੇ ਵੀ ਕਿਤੇ ਭ੍ਰਸ਼ਟਾਚਾਰ ਹੁੰਦੀ ਏ, ਉਹਦੇ ਖਿਲਾਫ ਬੋਲੋ, ਆਵਾਜ਼ ਚੁੱਕੋ, ਤੁਹਾਡਾ ਰਾਈਟ ਹੈ। ਉਸ ਤੋਂ ਇਲਾਵਾ ਮੈਂ ਪੰਜਾਬ ਦੇ ਮਾਨ ਸੀਐਮ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦਾ ਵਾਂ, ਜਿੰਨੇ ਵੀ ਭ੍ਰਸ਼ਟਾਚਾਰੀਆਂ ਦੇ ਭ੍ਰਸ਼ਟਾਚਾਰ ਦਾ ਪਰਚਾ ਹੋਇਆ, ਉਹਨਾਂ ਦੀਆਂ ਪ੍ਰਾਪਰਟੀਆਂ ਸੀਲ ਕਰੋ ਔਰ ਉਹਨਾਂ ਦੀਆਂ ਪ੍ਰਾਪਰਟੀਆਂ ਸੀਲ ਕਰਕੇ ਗਰੀਬ ਜਨਤਾ ਹੀ ਵੰਡੋ, ਤਾਂ ਕਿ ਜਿਹੜੀ ਇਹ ਹਰਾਮ ਦੀ ਕਮਾਈ ਖਾਂਦੇ ਆ, ਅੱਗੋਂ ਇਹਨਾਂ ਦੀਆਂ ਹਰਾਮ ਦੀਆਂ ਕਮਾਈਆਂ ਖਾਣ ਦੀਆਂ ਆਦਤਾਂ ਬੰਦ ਹੋ ਜਾਣ।
ਧੰਨਵਾਦ ਜੀ R BHARAT ਨਾਲ ਗੱਲਬਾਤ ਕਰਨ ਲਈ।